ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਠੀਕ ਹੈ ਹੋਣੇ ਆ, ਠੀਕ ਹੀ ਚਾਹੀਦੇ ਆ ਭਾਈ। ਠੰਡ ਥੋੜ੍ਹੀ ਜਿਹੀ ਘੱਟ ਗਈ ਹੈ ਨਾ, ਚਲੋ ਬਹੁਤ ਚੰਗਾ ਹੋਇਆ। ਮੇਰੇ ਵੀ ਹੱਥ ਸੁੱਜ ਗਏ ਸੀਗੇ, ਫਿਰ ਮੈਂ ਕੱਲ੍ਹ ਮੈਡੀਸਿਨ ਲਈ ਅਤੇ ਥੋੜ੍ਹੀ ਉਹਨਾਂ ਨੇ ਸਵੈਲਿੰਗ ਘੱਟ ਕਰਨ ਦੀ ਮੈਡੀਸਿਨ ਦਿੱਤੀ, ਹੱਥ ਠੀਕ ਹੋਏ। ਕਿਉਂਕਿ ਦੇਖੋ, ਆਪ ਸੁਜਾ ਕੇ ਲੋਕੀ ਕਹਿੰਦੇ ਮੈਂ ਦਵਾਈ ਨਹੀਂ ਖਾਂਦਾ, ਮੈਂ ਇੱਦਾਂ ਹੀ ਬੈਠਾ ਰਹਿੰਦਾ। ਭਾਈ ਜਿਨ੍ਹਾਂ ਨੇ ਕੋਈ ਕੰਮ ਨਹੀਂ ਕਰਨਾ ਉਹ ਤਾਂ ਬੈਠੇ ਰਹੋਗੇ। ਜਿਹੜੇ ਵਿਚਾਰੇ ਮੇਰੇ ਵਰਗੇ ਉਹਨਾਂ 'ਤੇ ਕਾਹਦੀਆਂ ਜ਼ਿੰਮੇਵਾਰੀਆਂ, ਘਰ ਦੇ ਕੰਮ ਕਰਨੇ, ਸਾਰੇ ਕੰਮ ਕਰਨੇ, ਬਾਹਰ ਜੋਬ 'ਤੇ ਜਾਣਾ, ਹਰ ਇੱਕ ਕੰਮ ਕਰਨਾ, ਅਤੇ ਉਹਨਾਂ ਲਈ ਤਾਂ ਮੁਸ਼ਕਿਲ ਹੈ ਭਾਈ। ਅਤੇ ਇਸ ਕਰਕੇ ਮੈਂ ਫਿਰ ਥੋੜ੍ਹੀ ਮੈਡੀਸਿਨ ਲਈ ਅਤੇ ਅੱਜ ਹੱਥ ਠੀਕ ਨੇ। ਹੁਣ ਘਰ ਦੇ ਕੰਮ ਕਾਰ ਫਟਾਫਟ ਕਰਨ ਲਈ ਬੰਦਾ ਤਿਆਰ ਹੋ ਜਾਂਦਾ ਹੈ ਨਾ। ਅਤੇ ਹੋਰ ਤੁਸੀਂ ਸੁਣਾਓ, ਕਿਵੇਂ ਹਾਲ ਚਾਲ ਹੈ? ਠੰਡ ਤੋਂ ਬਚਦੇ ਹਾਂ ਤਾਂ ਹੋਰ ਕੰਮ ਸ਼ੁਰੂ ਹੋ ਜਾਂਦੇ ਆ, ਨਹੀਂ ਅਤੇ ਜ਼ਿੰਮੇਵਾਰੀਆਂ ਦੀ ਪੰਡ ਤਾਂ ਕਦੀ ਖਤਮ ਹੁੰਦੀ ਨਹੀਂ। ਜਦ ਤੱਕ ਬੰਦਾ ਤਦ ਤੱਕ ਉਹਦੀਆਂ ਜ਼ਿੰਮੇਵਾਰੀਆਂ ਕਦੇ ਵੀ ਇਨਸਾਨ ਦੀਆਂ ਖਤਮ ਨਹੀਂ ਹੁੰਦੀਆਂ, ਹੈ ਨਾ। ਚਲੋ ਪਰਮਾਤਮਾ ਸਿਹਤ ਦੇਵੇ, ਤੰਦਰੁਸਤੀਆਂ ਦੇਵੇ ਅਤੇ ਕੰਮਕਾਰ ਕਰਨ ਦੇ ਵਿੱਚ ਤਾਂ ਕੋਈ ਦਿੱਕਤ ਨਹੀਂ ਹੁੰਦੀ। ਅਤੇ ਜਦ ਤੱਕ ਬੰਦਾ ਹੈ, ਨੈਣ ਪ੍ਰਾਣ ਚੱਲਦੇ ਰਹਿਣ ਅਤੇ ਇਨਸਾਨ ਕੰਮ ਕਰਦਾ ਰਹੇ, ਵੱਧ ਤੋਂ ਵੱਧ ਕੰਮ ਕਰੇ, ਮੈਂ ਇਹੀ ਕਹਿੰਦੀ ਹਾਂ, ਠੀਕ ਹੈ ਨਾ। ਵਿਹਲੇ ਬਹਿ ਕੇ ਅਤੇ ਸਰੀਰ ਜਿਹੜਾ ਉਹ ਨਕਾਰਾ ਹੋ ਜਾਂਦਾ ਹੁੰਦਾ। ਅਤੇ ਵਿਹਲੇ ਵੈਸੇ ਬਹਿ ਕੇ ਰੋਟੀਆਂ ਵੀ ਕਿੱਥੋਂ ਖਾਣੀਆਂ ਭਰਾਵਾ, ਹੈ ਨਾ। ਸਾਰੇ ਕੰਮ ਜ਼ਿੰਦਗੀ ਦੇ ਕਰਨੇ ਪੈਂਦੇ ਆ ਅਤੇ ਕੰਮ ਕਰਦੇ ਰਹਿਣਾ ਚਾਹੀਦਾ। ਕੰਮ ਹੀ ਇਨਸਾਨ ਦਾ ਕਰਮ ਹੈ ਅਤੇ ਜੇ ਅਸੀਂ ਕੰਮ ਨਹੀਂ ਕਰਾਂਗੇ ਅਤੇ ਇੱਦਾਂ ਹੀ ਬਹਿ ਕੇ ਖਾਣਾ, ਤਾਂ ਇਹ ਤਾਂ ਬਹੁਤ ਮੁਸ਼ਕਿਲ ਦੀ ਘੜੀ ਹੁੰਦੀ ਹੈ, ਹੈ ਨਾ। ਅਤੇ ਹੋਰ ਸਕੂਲ ਜਾਓ, ਸਕੂਲ ਤੋਂ ਘਰ ਆਓ। ਸਵੇਰੇ ਹੁਣ ਸਰਕਾਰ ਨੇ 21 ਤਰੀਕ ਤੱਕ ਦਾ ਟਾਈਮ ਕੀਤਾ ਸੀ 10 ਵਜੇ ਦਾ, ਹੁਣ ਸੇਮ ਟਾਈਮ ਹੋ ਗਿਆ ਕੱਲ੍ਹ ਤੋਂ, ਕਿਉਂਕਿ ਮੌਸਮ ਠੀਕ ਹੈ। ਹੁਣ ਕੱਲ੍ਹ ਨੂੰ ਭਾਈ ਸਵੇਰੇ ਅਰਲੀ ਉੱਠੋ, ਭੱਜ ਦੌੜ ਨਾਲ ਸਕੂਲ ਨੂੰ ਜਾਓ, ਹੈ ਨਾ। ਚਲੋ ਕੋਈ ਗੱਲ ਨਹੀਂ ਹੁੰਦੀ। ਵੈਸੇ ਜਿਹੜਾ ਇੱਕ ਘੰਟਾ ਬਾਅਦ 'ਚੋਂ ਉੱਠਦੇ ਸੀਗੇ ਉਹ, ਵੈਸੇ ਕਹਿੰਦੇ ਨੇ ਆਈ ਬਸੰਤ ਤੇ ਪਾਲਾ ਉਡੰਤ, ਹੈ ਨਾ। ਅਤੇ ਬਸੰਤ ਹੈਗੀ 23 ਤਰੀਕ ਨੂੰ, ਉਸ ਤੋਂ ਬਾਅਦ 24 ਤਰੀਕ ਹੈਗਾ ਜਿਹੜਾ ਆਜ਼ਾਦੀ ਵਾਲਾ ਫੰਕਸ਼ਨ ਹੋਇਆ, ਕਿਉਂਕਿ 26 ਜਿਹੜੀ ਹੈ ਉਹ ਜਿਹੜਾ ਸੰਵਿਧਾਨ ਬਾਰੇ ਆ, ਉਹ ਮੰਡੇ ਨੂੰ ਹੈ। ਸੰਡੇ ਮੰਡੇ ਦੋ ਛੁੱਟੀਆਂ ਆ ਜਾਣਗੀਆਂ। ਪਰ ਇੱਕ ਕੰਮ ਹੋਰ ਹੋ ਗਿਆ, ਬਾਬਾ ਜੀ ਰਵਿਦਾਸ ਦੀ ਛੁੱਟੀ ਤਾਂ ਗਈ ਭਾਈ, ਸੰਡੇ ਨੂੰ ਆ ਗਏ। ਚਲੋ ਕੋਈ ਗੱਲ ਨਹੀਂ, ਹੈ ਨਾ, ਵੈਲ ਡਨ। ਜ਼ਿੰਦਗੀ ਤਾਂ ਚੱਲਦੀ ਰਹਿੰਦੀ ਆ, ਠੀਕ ਹੈ ਕਿ ਨਹੀਂ? ਅਤੇ ਬਾਕੀ ਤੁਸੀਂ ਇਹ ਸੁਣਾਓ ਵੀ ਪਰਮਾਤਮਾ ਜ਼ਿੰਦਗੀ ਦੇ ਵਿੱਚ ਨਾ ਛੁੱਟੀਆਂ ਨਹੀਂ, ਛੁੱਟੀਆਂ ਵੀ ਉਹੀ ਹੁੰਦੇ ਆ ਨਾ, ਵਿਹਲੇ ਬਹਿ ਕੇ ਇੱਦਾਂ ਕਰੋ, ਫਿਰ ਘਰ ਦੇ ਕੰਮ ਕਰੋ, ਹੈ ਨਾ। ਵਿਹਲੇ ਬਹਿਣ ਦਾ ਮਤਲਬ ਨਹੀਂ ਹੁੰਦਾ ਇਹ। ਅਤੇ ਵੀ ਆਪਾਂ ਛੁੱਟੀ ਕਹਿੰਦੇ ਰਹਿੰਦੇ ਹਾਂ, ਕਹਿੰਦੇ ਰਹਿੰਦੇ ਹਾਂ ਵੀ ਛੁੱਟੀ ਆਊਗੀ, ਛੁੱਟੀ ਆਊਗੀ, ਛੁੱਟੀ ਵਾਲੇ ਦਿਨ ਤਾਂ ਸਗੋਂ ਜ਼ਿਆਦਾ ਕੰਮ ਹੋ ਜਾਂਦੇ। ਸਕੂਲ ਜਾਣਾ ਤਾਂ ਬੰਦਾ ਲਿਮੀਟੇਸ਼ਨ ਦੇ ਵਿੱਚ ਕੰਮ ਕਰਦਾ। ਚਲੋ ਆ ਕੇ ਫਿਰ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਹੋ ਜਾਂਦੀਆਂ, ਫਟਾਫਟ ਬੰਦੇ ਨੂੰ ਬਹੁਤ ਸਾਰੇ ਕੰਮ ਕਰਨੇ ਪੈਂਦੇ ਆ। ਅਤੇ ਕੋਈ ਗੱਲ ਨਹੀਂ ਹੁੰਦੀ, ਕੰਮ ਤਾਂ ਕਈ ਕਈ ਡੇ ਹੁੰਦੇ ਆ, ਜਿੱਦਾਂ ਉਸ ਦਿਨ ਜ਼ਿਆਦਾ ਕੰਮ ਹੁੰਦੇ ਆ, ਕਈ ਦਿਨ ਕੋਈ ਕੰਮ ਹੁੰਦਾ, ਕਈ ਦਿਨ ਕੋਈ ਕੰਮ ਹੁੰਦਾ। ਚਲੋ ਕੋਈ ਨਹੀਂ, ਜੋ ਵੀ ਕੰਮ ਹੈ ਬੰਦਾ ਕਰਦਾ ਰਹਿੰਦਾ ਹੈ, ਅਤੇ ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੁੰਦੀ। ਕੰਮ ਤਾਂ ਇਨਸਾਨ ਦਾ ਕਰਮ ਹੁੰਦਾ। ਅਤੇ ਛੁੱਟੀਆਂ ਵੀ ਹੈਗੀਆਂ, ਫਿਰ ਸਕੂਲ ਦੀ ਫੇਅਰਵੈੱਲ ਵੀ ਹੈ, ਪ੍ਰੀ ਬੋਰਡ ਵੀ ਆ, ਕਈ ਕੰਮ ਨੇ ਜਿਹੜੇ ਬਹੁਤ ਉਲਝਿਆ ਹੁੰਦਾ ਬੰਦਾ, ਬੱਚਿਆਂ ਨੂੰ ਤਿਆਰੀ ਵੀ ਕਰਾਉਣੀ ਆ, ਥੱਕ ਥਕੂ ਜਾਂਦਾ ਇਸ ਟਾਈਮ ਵਰਕਲੋਡ ਬਹੁਤ ਹੁੰਦਾ ਹੈ ਨਾ, ਕਿਉਂਕਿ ਐਗਜ਼ਾਮ ਆ ਗਏ ਆ ਅਤੇ ਐਗਜ਼ਾਮ ਦੀ ਤਿਆਰੀ ਕਰਾਉਣੀ ਤਾਂ ਬੜੀ ਔਖਾ ਕੰਮ ਆ, ਹੈ ਨਾ। ਅਤੇ ਚਲੋ ਕੋਈ ਗੱਲ ਨਹੀਂ, ਸਾਰੇ ਕਾਮਯਾਬ ਹੋਣ। ਪਰ ਇੱਕ ਗੱਲ ਦੱਸਾਂ, ਇਸ ਵਾਰੀ ਬਸੰਤ 'ਤੇ ਮੀਂਹ ਜੇ, ਹੈ ਨਾ। ਮੈਂ ਨੈੱਟ 'ਤੇ ਦੇਖਿਆ 23 ਤਰੀਕ ਦਾ ਮੀਂਹ ਹੈ, 23 ਤਰੀਕ ਨੂੰ ਬਸੰਤ ਹੈ। ਚਲੋ ਆਈ ਬਸੰਤ ਪਾ ਲਾ ਉਡੰਤ। ਮੌਸਮ ਨਾ ਠੀਕ ਜਿਹਾ ਹੋਣਾ ਚਾਹੀਦਾ, ਬਹੁਤੀਆਂ ਜ਼ਿਆਦੀਆਂ ਗਰਮੀਆਂ ਦੇ ਵਿੱਚ ਵੀ ਨਾ ਇਨਸਾਨ ਘਬਰਾ ਜਾਂਦਾ, ਹੈ ਨਾ। ਅਤੇ ਬਹੁਤੀ ਜ਼ਿਆਦਾ ਠੰਡ ਨਾ ਗਰਮੀ, ਦੋਨੇ ਮੌਸਮ ਜਿਹੜੇ ਆ ਨਾ ਉਹ ਨੋਰਮਲ ਜਿਹੇ ਹੋਣੇ ਚਾਹੀਦੇ ਆ। ਜਦੋਂ ਅਸੀਂ ਬਹੁਤ ਜ਼ਿਆਦਾ ਇੱਦਾਂ ਸਵੀਅਰ ਜਿਹੇ ਕੋਲਡ ਹੁੰਦਾ ਜਾਂ ਗਰਮੀ ਬਹੁਤ ਜ਼ਿਆਦਾ ਪੈਂਦੀ ਆ, ਉਦੋਂ ਇਨਸਾਨ ਘਬਰਾ ਜਾਂਦੇ ਆ ਨਾ। ਅਤੇ ਦੇਖੋ, ਜਿਹੜੇ ਬਹੁਤ ਜ਼ਿਆਦਾ ਅਮੀਰ ਹੁੰਦੇ ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਜਿਹੜਾ ਮਰਜ਼ੀ ਮੌਸਮ ਆਈ ਜਾਵੇ। ਉਹਨਾਂ ਦੇ ਘਰ ਗਰਮੀਆਂ 'ਚ ਇੰਨਾ AC ਅਤੇ ਕਿਤੇ ਹੀਟਰ ਲੱਗੇ ਹੁੰਦੇ ਆ ਅਤੇ ਉਹਨਾਂ ਨੂੰ ਕੋਈ ਇੰਨਾ ਜ਼ਿਆਦਾ ਫਰਕ ਨਹੀਂ ਪੈਂਦਾ। ਅਤੇ ਜਿਹੜੇ ਮਾੜੇ ਗਰੀਬ ਹੁੰਦੇ ਆ, ਹੈ ਨਾ, ਅਤੇ ਜਾਂ ਪਸ਼ੂ ਪੰਛੀ, ਸਾਰਿਆਂ ਨੂੰ ਬਹੁਤ ਫਰਕ ਪੈਂਦਾ, ਹਰ ਮੌਸਮ ਦਾ ਹੀ ਪੈਂਦਾ। ਜ਼ਿਆਦਾ ਬਰਸਾਤਾਂ 'ਚ ਵੀ ਬਹੁਤ ਮੁਸ਼ਕਲਾਂ ਆਉਂਦੀਆਂ ਅਤੇ ਜ਼ਿਆਦਾ ਮੀਂਹ, ਜ਼ਿਆਦਾ ਗਰਮੀ ਵਿੱਚ, ਸਰਦੀ ਵਿੱਚ, ਹੈ ਨਾ। ਨੋਰਮਲ ਜਿਹਾ ਮੌਸਮ ਪਰਮਾਤਮਾ ਨੂੰ ਰੱਖਣਾ ਚਾਹੀਦਾ। ਸੋਚ ਕਦੀ ਗਰੀਬਾਂ ਲਈ ਵੀ ਸੋਚ ਲਿਆ ਕਰ ਦਾਤਿਆ, ਅਤੇ ਜਿਨ੍ਹਾਂ ਦੇ ਵਿਚਾਰਿਆਂ ਦੇ ਮਾੜੇ ਹਾਲਾਤ ਕੀਤੇ ਆ, ਉਹਨਾਂ ਨੂੰ ਵੀ ਕਦੀ ਕਦੀ ਸੋਚ ਲਿਆ ਕਰ। ਮਾੜੇ ਹਾਲਾਤਾਂ 'ਤੇ ਵੀ ਕਦੀ ਕਦੀ ਝਾਤ ਮਾਰ ਲਿਆ ਕਰ। ਜ਼ਿੰਦਗੀ 'ਚ ਬੜੀਆਂ ਖੁਸ਼ੀਆਂ ਲੋਕਾਂ ਨੂੰ ਇੱਦਾਂ ਸਭ ਕੁਛ, ਪਰ ਜਿਹੜੇ ਮਾੜੇ ਹਾਲਾਤ ਹੁੰਦੇ ਆ ਨਾ ਵਾਲੇ ਲੋਕ ਹੈ, ਅਤੇ ਉਹਨਾਂ ਬਾਰੇ ਵੀ ਸੋਚਿਆ ਕਰ ਦਾਤਿਆ। ਅਤੇ ਕਿਉਂਕਿ ਮੌਸਮਾਂ ਦੀ ਮਾਰ ਹੇਠ ਉਹ ਹੀ ਆਉਂਦੇ ਆ, ਕੋਈ ਅਮੀਰ ਨਹੀਂ ਆਉਂਦਾ। ਖੜ੍ਹੀਆਂ ਫਸਲਾਂ ਡੁੱਬ ਜਾਂਦੀਆਂ ਕਈਆਂ ਦੀਆਂ, ਕਈਆਂ ਦੀਆਂ ਵਿਚਾਰਿਆਂ ਦੀਆਂ ਦੁਕਾਨਾਂ ਵੀ ਰੁੜ ਗਈਆਂ ਸੀ ਬਰਸਾਤਾਂ ਦੇ ਵਿੱਚ। ਹੁਣ ਠੰਡਾਂ ਵਿੱਚ ਵੀ ਕੰਮ ਮੱਠੇ ਪੈ ਗਏ ਸੀਗੇ। ਅਤੇ ਮੌਸਮ ਠੀਕ ਰੱਖ, ਫਿਰ ਗਰਮੀਆਂ ਆ ਜਾਣੀਆਂ, ਜ਼ਿਆਦਾ ਧੁੱਪ ਗਰਮੀ 'ਚ ਵੀ ਲੋਕ ਬਾਹਰ ਨਹੀਂ ਨਿਕਲਦੇ। ਅਤੇ ਇਸ ਕਰਕੇ ਪਰਮਾਤਮਾ ਤੂੰ ਹਮੇਸ਼ਾ ਸੁੱਖ ਦੀਆਂ ਘੜੀਆਂ ਲਿਆ, ਸਾਰਿਆਂ ਦੇ ਕੰਮ ਕਾਰ ਚਲਾ, ਸਾਰਿਆਂ ਨੂੰ ਪੈਸਿਆਂ ਤੋਂ ਸੌਖਿਆਂ ਬਣਾ, ਥੋੜ੍ਹੀ ਬਹੁਤੀ ਇੱਜ਼ਤ ਮਾਣ ਬਣਾ। ਇਹੀ ਤੇਰੇ ਅੱਗੇ ਅਰਦਾਸ ਹੈ।